ਦੌਰੇ ਦੇ ਸੰਬੰਧ ਵਿੱਚ।
ਹੈਲੋ।
ਉਦਘਾਟਨ ਕਰਨਾ ਹੈ ਜੀ, ਅੱਜ ਦਾ ਕੀ ਤੁਹਾਡਾ ਰਿਸਪੌਂਸ ਰਹੇਗਾ?
ਦੇਖੋ, ਜਿਸ ਗਰਮਜੋਸ਼ੀ ਨਾਲ ਔਰ ਜਿੰਨੀ ਵੱਡੀ ਤਾਦਾਦ ਵਿੱਚ ਕਾਂਗਰਸ ਪਾਰਟੀ ਦੇ ਵਰਕਰ ਸਰਦਾਰ ਦਰਬਾਰਾ ਸਿੰਘ ਹੋਰਾਂ ਦੀ ਰਹਿਨੁਮਾਈ 'ਚ ਇੱਥੇ ਇਕੱਠੇ ਹੋਏ ਹੈ, ਅੱਜ ਦਫ਼ਤਰ ਦਾ ਉਦਘਾਟਨ ਹੈ ਤੇ ਕੋਈ ਆਮ ਇਕੱਠ ਨਹੀਂ ਹੈਗਾ, ਸਿਰਫ ਨੁਮਾਇੰਦਾ ਦਾ ਇਕੱਠ ਹੈਗਾ। ਪਿੰਡਾਂ ਦੇ ਮੋਹਤਬਰ ਸੱਜਣ, ਪੰਚ ਸਰਪੰਚ, ਨੰਬਰਦਾਰ ਸਾਹਿਬਾਨ, ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਚੇਅਰਮੈਨ ਵਗੈਰਾ ਸਾਰੇ, ਜਾਂ ਮਤਲਬ ਜੋ ਯੂਥ ਕਾਂਗਰਸ ਦੇ ਵਰਕਰ ਹੈ, ਮਹਿਲਾ ਕਾਂਗਰਸ ਹੈਗੇ, ਸਿਰਫ ਐਕਟਿਵਿਸਟ ਹੈ, ਜਿਹੜੇ ਸਰਗਰਮ ਵਰਕਰ ਉਹ ਆਏ ਨੇ, ਜਿਨ੍ਹਾਂ ਨੇ ਅੱਗੇ ਹਜ਼ਾਰਾਂ ਲੋਕਾਂ ਤੱਕ ਯਾਨੀ ਪਿੰਡ ਪਿੰਡ ਪ੍ਰਚਾਰ ਕਰਕੇ ਕਾਂਗਰਸ ਪਾਰਟੀ ਦੇ ਹੱਕ ਵਿੱਚ ਮਾਹੌਲ ਤਿਆਰ ਕਰਨਾ ਹੈਗਾ। ਔਰ ਜੋ ਅੱਜ ਦੇ ਮੌਜੂਦਾ ਹਾਲਤਾਂ ਵਿੱਚ ਕਾਂਗਰਸ ਜੋ ਦੇਸ਼ ਨੂੰ ਬਚਾਉਣ ਚੱਲੀ ਹੈ, ਸੰਵਿਧਾਨ ਨੂੰ ਬਚਾਉਣ ਚੱਲੀ ਹੈ, ਦੇਸ਼ ਦੀ ਆਰਥਿਕਤਾ ਨੂੰ ਜੋ ਲੀਹੋਂ ਲਾਹ ਚੁੱਕਿਆ ਮੋਦੀ, ਸਾਰੇ ਮੁਲਕ ਦੇ ਜਿਹੜੇ ਜਿਹੜੇ ਮਤਲਬ ਅਦਾਰੇ ਨੇ ਉਹਨਾਂ ਨੂੰ ਕੌਡੀਆਂ ਭਾਅ ਪ੍ਰਾਈਵੇਟ ਸੈਕਟਰ ਕੋਲ, ਆਪਣੇ ਯਾਰਾਂ ਕੋਲ, ਅਡਵਾਨੀਆਂ ਅਡਾਨੀਆਂ ਕੋਲ ਵੇਚ ਕੇ ਜੋ ਮੁਲਕ ਨੂੰ ਖੋਖਲ ਕੀਤਾ ਜਾ ਰਿਹਾ, ਮੁਲਕ ਨੂੰ ਕੰਗਾਲ ਬਣਾਇਆ ਜਾ ਰਿਹਾ ਹੈਗਾ, ਜੋ ਸੰਸਥਾਵਾਂ 'ਤੇ ਕਬਜ਼ੇ ਕੀਤੇ ਜਾ ਰਹੇ ਹੈ, ਜੋ ਜਮਹੂਰੀਅਤ ਦਾ ਘਾਣ ਹੋ ਰਿਹਾ ਹੈਗਾ, ਸੰਸਥਾਵਾਂ ਨੂੰ ਆਪਣੇ ਵਾਸਤੇ, ਨਿੱਜੀ ਹਿੱਤਾਂ ਵਾਸਤੇ, ਪਾਰਟੀ ਹਿੱਤਾਂ ਵਾਸਤੇ ਵਰਤ ਰਿਹਾ ਹੈਗਾ ਹੈ ਔਰ ਸੰਵਿਧਾਨ ਤੱਕ ਨੂੰ ਖਤਰਾ ਖੜ੍ਹਾ ਹੋਇਆ ਹੈ। ਐਡੇ ਵੱਡੇ ਚੈਲੰਜ ਦੇ ਸਨਮੁਖ ਜੋ ਕਾਂਗਰਸ ਪਾਰਟੀ ਨੇ ਬੀੜਾ ਚੁੱਕਿਆ ਇੰਡੀਆ ਅਲਾਇੰਸ ਬਣਾ ਕੇ, ਜੋ ਇਸ ਇਸ ਜਿਹੜੀ ਸਰਕਾਰ ਹੈ, ਜਿਹੜੀ ਆ ਜਿਹੜੀ ਧਾਰਮਿਕ ਧਰੁਵੀਕਰਨ ਕਰਕੇ, ਹਿੰਦੂ ਮੁਸਲਮਾਨ, ਪਾਕਿਸਤਾਨ ਹਿੰਦੁਸਤਾਨ ਕਰਕੇ ਲੋਕਾਂ ਨੂੰ ਅਸਲੀ ਮੁੱਦਿਆਂ ਤੋਂ, ਬੇਰੁਜ਼ਗਾਰੀ ਤੋਂ, ਮਹਿੰਗਾਈ ਤੋਂ, ਜੋ ਇੱਕ ਦੇਸ਼ ਦੇ ਅੰਦਰ ਵਾਤਾਵਰਨ ਹੈਗਾ ਉਹਨੂੰ ਫਿਰਕੂ ਲੀਹਾਂ 'ਤੇ ਵੰਡ ਰਹੀ ਹੈ, ਦੇਸ਼ ਨੂੰ ਫਿਰਕੂ ਉਨਮਾਦ ਪੈਦਾ ਕਰ ਰਹੀ ਹੈਗੀ ਹੈ, ਧਾਰਮਿਕ ਧਰੁਵੀਕਰਨ ਕਰ ਰਹੀ ਹੈਗੀ ਹੈ ਔਰ ਖਾਸ ਭਾਈਚਾਰਿਆਂ ਦੇ ਖਿਲਾਫ ਨਫ਼ਰਤ ਦਾ ਮਾਹੌਲ ਬਣਾ ਰਹੀ ਹੈ। ਅਤੇ ਦੂਜੇ ਪਾਸੇ ਜੋ ਦੇਸ਼ ਦਾ ਜਿਹੜਾ ਆਰਥਿਕ ਜਿਹੜਾ ਇੱਕ ਵਿਸ਼ਮਤਾ ਹੈਗੀ, ਗਰੀਬ ਅਮੀਰ ਦਾ ਪਾੜਾ ਹੈਗਾ, ਦਿਨ ਪਰ ਦਿਨ ਵੱਧ ਰਿਹਾ ਹੈਗਾ, ਬੇਰੁਜ਼ਗਾਰੀ ਸਿਖਰਾਂ ਛੂਹ ਰਹੀ ਹੈਗੀ ਹੈ, ਲੱਖਾਂ ਨੌਜਵਾਨ ਪੰਜਾਬ 'ਚੋਂ ਹੀ ਹਰ ਰੋਜ਼ ਜਹਾਜ਼ਾਂ ਦੇ ਜਹਾਜ਼ ਭਰ ਕੇ ਬਾਹਰ ਜਾ ਰਹੇ ਨੇ ਦੇਸ਼ ਦੇ ਵੱਖ-ਵੱਖ ਸੂਬਿਆਂ 'ਚੋਂ। ਜੋ ਦੇ ਪ੍ਰਵਾਸ ਹੈਗਾ ਹੈ ਉਹ ਬਦਸਤੂਰ ਜਾਰੀ ਹੈ, ਵੱਧ ਰਿਹਾ ਦਿਨ ਪਰ ਦਿਨ, ਕਿਉਂਕਿ ਨੌਜਵਾਨਾਂ ਨੂੰ ਤਰੱਕੀ ਦੇ ਮੌਕੇ ਨਹੀਂ ਹੈਗੇ ਹੈ, ਅੱਗੇ ਵਧਣ ਦੇ ਮੌਕੇ ਨਹੀਂ ਹੈਗੇ ਹੈ। ਸਾਰੇ ਪਾਸੇ ਪ੍ਰਾਈਵੇਟ ਬਣਾਇਆ ਜਾ ਰਿਹਾ, ਨੌਕਰੀਆਂ ਠੇਕੇ 'ਤੇ ਦਿੱਤੀਆਂ ਜਾ ਰਹੀਆਂ, ਆਊਟਸੋਰਸਿੰਗ ਕੀਤੀ ਜਾ ਰਹੀ ਹੈ ਹਰ ਮਹਿਕਮੇ ਦੇ ਵਿੱਚ। ਸੋ ਜਿਹੜੀ ਕਿਸਾਨੀ ਹੈ ਉਹ ਸੰਕਟ ਵਿੱਚ ਹੈਗੀ ਹੈ। ਉਹ ਦਿੱਲੀ ਦੀ ਬਰੂਹਾਂ 'ਤੇ ਜਿਸ ਤਰ੍ਹਾਂ ਡੇਢ ਸਾਲ ਸੰਘਰਸ਼ ਕੀਤਾ ਗਰਮੀਆਂ, ਸਰਦੀਆਂ, ਬਰਸਾਤਾਂ ਵਿੱਚ ਔਰ ਸੱਤ ਸੌ ਕਿਸਾਨ ਸ਼ਹੀਦ ਹੋਇਆ, ਜਿਸ ਤਰ੍ਹਾਂ ਦੇ ਪਹਿਲਵਾਨ ਔਰਤਾਂ ਨੇ ਜਿਹਨਾਂ ਦਾ ਜਿਨਸੀ ਸ਼ੋਸ਼ਣ ਇਹਨਾਂ ਦੇ ਇੱਕ ਐਮ ਐਮ ਪੀ ਜਿਹੜਾ ਸੀਗਾ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੇ ਕੀਤਾ ਹੈਗਾ ਹੈ, ਔਰ ਇਸ ਤਰ੍ਹਾਂ ਵੱਖ ਵੱਖ ਥਾਵਾਂ 'ਤੇ ਜਦੋਂ ਔਰਤਾਂ 'ਤੇ ਅੱਤਿਆਚਾਰ ਹੋ ਰਿਹਾ, ਕਿਸਾਨਾਂ 'ਤੇ ਅੱਤਿਆਚਾਰ ਹੋ ਰਿਹਾ, ਆਦੀਵਾਸੀਆਂ 'ਤੇ ਅੱਤਿਆਚਾਰ ਹੋ ਰਿਹਾ, ਦਲਿਤਾਂ 'ਤੇ ਅੱਤਿਆਚਾਰ ਹੋਇਆ, ਊਨੇ ਵਰਗੀਆਂ ਘਟਨਾਵਾਂ ਗੁਜਰਾਤ ਵਰਗੀਆਂ ਹੋਈਆਂ ਨੇ, ਉਹਨਾਂ ਸਾਰਿਆਂ ਨੂੰ ਇੱਕ ਚੁਣੌਤੀ ਵਜੋਂ ਲੈਂਦੇ ਹੋਇਆ ਕਾਂਗਰਸ ਨੇ ਜੋ ਆਪਣੀਆਂ ਪ੍ਰਾਪਤੀਆਂ ਪਿਛਲੇ ਸੱਤਰ ਸਾਲ 'ਚ ਕੀਤੀਆਂ ਸੀਗੀਆਂ, ਜਿਸ ਤਰ੍ਹਾਂ ਜਮਹੂਰੀਅਤ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ, ਦੇਸ਼ ਦੇ ਧਰਮ ਨਿਰਪੱਖ ਚਰਿੱਤਰ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ, ਦੇਸ਼ ਦੀ ਆਰਥਿਕਤਾ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ, ਭਾਈਚਾਰੇ ਨੂੰ ਤਬਾਹ ਕੀਤਾ ਜਾ ਰਿਹਾ, ਉਹਨਾਂ ਦੇ ਚੁਣੌਤੀਆਂ ਨੂੰ ਸਮ ਖਿੜੇ ਮੱਥੇ ਸਵੀਕਾਰ ਕਰਦੇ ਹੋਏ ਕਾਂਗਰਸ ਪਾਰਟੀ ਦੇ ਰਾਹੁਲ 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 ਗਾਂਧੀ ਹੋਰਾਂ ਨੇ ਦੱਖਣ ਤੋਂ ਉੱਤਰ ਤੱਕ, ਪੂਰਬ ਤੋਂ ਪੱਛਮ ਤੱਕ ਜੋ ਹਜ਼ਾਰਾਂ ਕਿਲੋਮੀਟਰ ਯਾਤਰਾ ਕਰਕੇ ਲੋਕਾਂ ਨਾਲ, ਕਰੋੜਾਂ ਲੋਕਾਂ ਨਾਲ ਸੰਵਾਦ ਰਚਾ ਕੇ, ਦਲਿਤਾਂ ਨਾਲ, ਗਰੀਬਾਂ ਨਾਲ, ਔਰਤਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਫੈਕਟਰੀ ਵਰਕਰਾਂ ਨਾਲ ਜੋ ਇੱਕ ਘੋਸ਼ਣਾ ਪੱਤਰ ਤਿਆਰ ਕੀਤਾ, ਪੰਜ ਨਿਆਏ ਔਰ ਪੱਚੀ ਗਰੰਟੀਆਂ, ਜਿਹਦੇ 'ਚ ਜਿਹੜੀ ਜਿਹੜੀ ਬੇਰੁਜ਼ਗਾਰ ਔਰਤਾਂ ਨੇ ਜਾਂ ਜਿਹੜੇ ਗਰੀਬੀ ਲਾਈਨ ਤੋਂ ਥੱਲੇ ਨੇ, ਉਹਨਾਂ ਨੂੰ ਇੱਕ ਲੱਖ ਰੁਪਇਆ ਸਾਲ ਦਾ ਰੈਗੂਲਰ ਉਹਨਾਂ ਨੂੰ ਮਾਣ ਭੱਤਾ ਦਿੱਤਾ ਜਾਊਗਾ। ਕਿਉਂਕਿ ਜੇ ਰਾਹੁਲ ਕਹਿੰਦੇ ਨੇ ਕਿ ਜੇਕਰ ਅਡਾਨੀਆਂ ਦਾ ਸੋਲਾਂ ਲੱਖ ਕਰੋੜ ਮਾਫ ਕੀਤਾ ਜਾ ਸਕਦਾ ਹੈਗਾ, ਤਾਂ ਉਹ ਪੈਸਾ ਗਰੀਬਾਂ 'ਚ ਕਿਉਂ ਨਹੀਂ ਵੰਡਿਆ ਜਾ ਸਕਦਾ ਹੈਗਾ? ਇਵੇਂ ਹਰ ਨੌਜਵਾਨ ਨੂੰ ਜਿਹੜਾ ਗ੍ਰੈਜੂਏਸ਼ਨ ਕਰਦਾ ਹੈਗਾ, ਪਹਿਲੀ ਨੌਕਰੀ ਪੱਕੀ, ਕਿਸਾਨਾਂ ਦਾ ਕਰਜ਼ਾ ਮਾਫੀ ਅਤੇ ਐਮ ਐਸ ਪੀ 'ਤੇ ਕਾਨੂੰਨੀ ਗਰੰਟੀ। ਇਹ ਕੋਈ ਆਮ ਮੋਦੀ ਦੇ ਜੁਮਲੇ ਨਹੀਂ ਹੈਗੇ, ਇਹ ਦੁਨੀਆ ਭਰ ਦੇ ਪ੍ਰਸਿੱਧ ਅਰਥ ਸ਼ਾਸਤਰੀ, ਸਾਡੇ ਪੁਰਾਣੇ ਖਜ਼ਾਨਾ ਮੰਤਰੀ ਪੀ ਚਿਦੰਬਰਮ ਹੋਣਾ ਦੇ ਅਗਵਾਈ ਹੇਠ ਬਣੀ ਸਾਡੀ ਜਿਹੜੀ ਮੈਨੀਫੈਸਟੋ ਕਮੇਟੀ ਹੈ, ਉਹਨੇ ਤਿਆਰ ਕੀਤਾ। ਪੂਰੀਆਂ ਗਿਣਤੀਆਂ ਮਿੱਤੀਆਂ ਕਰਕੇ ਇਹਦੇ ਵਾਸਤੇ ਪੈਸਾ ਕਿੱਥੋਂ ਆਊਗਾ। ਇਹ ਭਗਵੰਤ ਮਾਨ ਦੀ ਹਜ਼ਾਰ, ਤੁਸੀਂ ਦੇਖੋਗੇ, ਇਹ ਭਗਵੰਤ ਮਾਨ ਦੀ ਹਜ਼ਾਰ ਰੁਪਇਆ ਔਰਤਾਂ ਨੂੰ ਦੇਣ ਵਾਲੀ ਗੱਲ ਨਹੀਂ ਹੈਗੀ ਹੈ। ਇੱਕ ਇੱਕ ਗੰਭੀਰ ਸਿਆਸੀ ਪਾਰਟੀ ਦੇ ਨਿਰਣੇ ਹੈਗੇ ਆ ਔਰ ਦੇਸ਼ ਦੇ ਕਰੋੜਾਂ ਲੋਕਾਂ ਨਾਲ ਸੰਵਾਦ ਰਚਾ ਕੇ, ਕੋਈ ਏਸੀ ਕਮਰੇ 'ਚ ਬੈਠ ਕੇ ਨਹੀਂ, ਬਲਕਿ ਸੜਕ 'ਤੇ ਉਤਰ ਕੇ ਇਹ ਘੋਸ਼ਣਾ ਪੱਤਰ ਤਿਆਰ ਹੋਇਆ, ਜਿਹਦੇ 'ਤੇ ਅਸੀਂ ਅਮਲ ਕਰਾਂਗੇ ਔਰ ਅਸੀਂ ਯਕੀਨੀ ਬਣਾਵਾਂਗੇ ਕਿ ਦੇਸ਼ ਨੂੰ ਮੁੜ ਕੇ ਸੁਨੱਖਾ, ਜਿਊਣ ਜੋਗਾ ਹਿੰਦੁਸਤਾਨ, ਇਹ ਤੋਂ ਵੀ ਵਧੀਆ ਜੋ ਪਹਿਲਾਂ ਸੀਗਾ ਕਾਂਗਰਸ ਦੇ ਰਾਜ ਵਿੱਚ, ਉਸ ਤੋਂ ਵਧੀਆ ਇੱਕ ਭਾਈਚਾਰੇ ਵਾਲਾ, ਇੱਕ ਸਭ ਦੇ ਸਮਾਨ ਵਿਕਾਸ ਵਾਲਾ, ਆਰਥਿਕ ਇਨਸਾਫ ਵਾਲਾ, ਸਮਾਜਿਕ ਇਨਸਾਫ ਵਾਲਾ, ਜਾਤ ਪਾਤ ਤੋਂ ਰਹਿਤ, ਲਿੰਗ ਦੇ ਵਿਤਕਰੇ ਤੋਂ ਰਹਿਤ ਔਰ ਜਾਤ ਪਾਤ ਤੋਂ ਰਹਿਤ, ਜਿਹੜੇ ਗ ਗਰੀਬ ਅਮੀਰ ਦਾ ਪਾੜਾ ਨੂੰ ਘ ਘੱਟੋ ਘੱਟ ਘਟਾ ਕੇ ਇੱਕ ਨਵਾਂ ਹਿੰਦੁਸਤਾਨ, ਨਵਾਂ ਦੇਸ਼ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ। ਇਹ ਇਲੈਕਸ਼ਨ ਚੌਵੀ ਦਾ ਇੱਕ ਅਜਿਹੀ ਚੁਣੌਤੀ ਦੇ ਸਨਮੁਖ ਹੈਗਾ, ਜਦੋਂ ਸਾਡੇ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਹੋ ਰਹੀਆਂ, ਉਹ ਸੰਵਿਧਾਨ ਜੋ ਸਾਨੂੰ ਆਜ਼ਾਦੀਆਂ ਦਿੰਦਾ ਹੈਗਾ, ਮਨੁੱਖੀ ਅਧਿਕਾਰ ਦਿੰਦਾ ਹੈਗਾ ਹੈ, ਰੈਜ਼ਰਵੇਸ਼ਨ ਦਿੰਦਾ ਹੈਗਾ, ਵੋਟ ਪਾਉਣ ਦਾ ਅਧਿਕਾਰ ਦਿੰਦਾ ਹੈਗਾ ਹੈ, ਸਾਨੂੰ ਬਹੁਤ ਸਾਰੀਆਂ ਸਾਨੂੰ ਬੋਲਣ ਦਾ ਅਧਿਕਾਰ ਦਿੰਦਾ ਹੈਗਾ, ਉਸ ਸੰਵਿਧਾਨ ਨੂੰ ਬਦਲਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਔਰ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣ ਦੀਆਂ ਜੋ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਭਗਵਾਂਕਰਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਉਸ ਦੇ ਖਿਲਾਫ ਇਹ ਇਲੈਕਸ਼ਨ ਇਤਿਹਾਸਕ ਇਲੈਕਸ਼ਨ ਹੈ। ਜਿਸ ਕਰਕੇ ਮੇਰੇ ਵਰਗਾ ਬੰਦਾ, ਜਿਹਦਾ ਜਿਹੜਾ ਪਹਿਲਾਂ ਕਾਂਗਰਸ ਪਾਰਟੀ ਨਹੀਂ ਸੀਗਾ, ਆਪਣਾ ਸਾਰਾ ਪਿਛਲੇ ਪੰਜਾਹ ਸਾਲ ਦਾ ਤਜਰਬਾ ਲੈ ਕੇ, ਪੰਜਾਹ ਸਾਲ ਦੇ ਸਬਕ ਲੈ ਕੇ, ਅੱਜ ਦੀਆਂ ਚੁਣੌਤੀਆਂ ਸਵੀਕਾਰ ਕਰਦਾ ਹੋਇਆ ਕਾਂਗਰਸ 'ਚ ਆਇਆ ਹੈਗਾ, ਕਾਂਗਰਸ ਦਾ ਉਮੀਦਵਾਰ ਹੈਗਾ। ਔਰ ਮੈਂ ਉਮੀਦ ਤੁਹਾਨੂੰ ਸਭ ਨੂੰ ਯਕੀਨ ਦਿਵਾਉਂਦਾ ਹੈਗਾ, ਪੰਜਾਬੀਆਂ ਨੂੰ ਵੀ, ਦੇਸ਼ ਵਾਸੀਆਂ ਨੂੰ ਵੀ, ਕਿਹੜੀਆਂ ਚੁਣੌਤੀਆਂ ਸਾਡੇ ਸਾਹਮਣੇ ਨੇ ਔਰ ਜਿਸ ਤਰ੍ਹਾਂ ਚੁਣੌਤੀਆਂ ਨੂੰ ਲੈ ਕੇ ਰਾਹੁਲ ਜੀ ਔਰ ਸਮੁੱਚੀ ਕਾਂਗਰਸ ਟੀਮ, ਰਾਹੁਲ ਔਰ ਦੂਸਰੀ ਕਾਂਗਰਸ ਇਸ ਪਾਸੇ ਆਪਣਾ ਕੋਸ਼ਿਸ਼ਾਂ ਜਤਾ ਰਹੀ ਹੈ ਤੇ ਦੋ ਹਜ਼ਾਰ ਚੌਵੀ 'ਚ ਇਹਨੂੰ ਸੱਤਾ ਤੋਂ ਬਾਹਰ ਕਰਕੇ ਇੱਕ ਨਵਾਂ ਦੇਸ਼ ਬਣਾਵਾਂਗੇ, ਇੱਕ ਨਵਾਂ ਭਾਰਤ ਬਣਾਵਾਂਗੇ।
ਗਾਂਧੀ ਜੀ, ਜਿਹੜਾ ਚੋਣ ਮੈਨੀਫੈਸਟੋ ਆਮ ਆਦਮੀ ਪਾਰਟੀ ਦਾ ਸੀਗਾ, ਉਹਨੂੰ ਕੀ ਸਮਝਦੇ ਹੋ, ਲਾਗੂ ਹੋਇਆ?
ਹਾਂਜੀ, ਨਹੀਂ ਜੀ ਨਹੀਂ, ਬਿਲਕੁਲ ਲਾਗੂ ਹੋਇਆ।
ਜੀ।
ਉਹਦੇ ਇੱਕ ਦੋ ਪੁਆਇੰਟ ਲਾਗੂ ਕੀਤੇ, ਉਹ ਵੀ ਉਹ ਵੀ ਐ ਨਹੀਂ ਕੋਈ ਕੋਈ ਸਾਧਨ ਚੁਟਾ ਕੇ ਕੀਤੇ ਆ, ਉਹ ਵੀ ਕਰਜ਼ਾ ਚੁੱਕ ਕੇ ਸੱਤਰ ਪਝੱਤਰ ਹਜ਼ਾਰ ਕਰੋੜ ਕਰਜ਼ਾ ਚੁੱਕ ਲਿਆ ਦੋ ਸਾਲਾਂ 'ਚ, ਜਦ ਕਿ ਪਿਛਲੇ ਸਾਰੇ ਤੀਹਾਂ ਸਾਲਾਂ ਵਿੱਚ ਜਾਂ ਚਾਲੀਆਂ ਸਾਲਾਂ 'ਚ ਉਹ ਕਰਜ਼ਾ ਸੀਗਾ ਪੌਣੇ ਤਿੰਨ ਲੱਖ ਕਰੋੜ, ਅਤੇ ਇਹਨਾਂ ਨੇ ਇਹਨਾਂ ਨੇ ਦੋ ਸਾਲਾਂ 'ਚ ਸੱਤਰ ਹਜ਼ਾਰ ਕਰੋੜ ਕਰਜ਼ਾ ਚੁੱਕ ਲਿਆ।
ਤੁਸੀਂ ਚੋਣ ਮੈਨੀਫੈਸਟੋ ਦੀ ਗੱਲ ਕੀਤੀ ਹੈ, ਚੋਣ ਮੈਨੀਫੈਸਟੋ ਦੇ ਨਾਲ ਤੁਹਾਡਾ ਜਿਹੜਾ ਕਾਂਗਰਸ ਦਾ ਗੱਠਜੋੜ ਸੈਂਟਰ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਹੀ ਹੈਗਾ, ਫਿਰ ਉਹ ਅੱਗੇ ਕਿਵੇਂ ਲੋਕ ਯਕੀਨ ਕਰਨਗੇ ਵੀ ਇਹ?
ਹਾਂਜੀ ਹਾਂਜੀ। ਦੇਖੋ, ਦੇਖੋ, ਆਮ ਆਦਮੀ ਪਾਰਟੀ ਬਾਰੇ ਮੇਰੇ ਨਿੱਜੀ ਵਿਚਾਰ ਕੁਛ ਵੀ ਕਿਉਂ ਨਾ ਹੋਣ, ਭਾਵੇਂ ਉਹਨਾਂ ਦੇ ਇੰਡੀਆ ਗੱਠਜੋੜ ਆਉਣ ਦੇ ਗੱਠਜੋੜ ਵਿੱਚ ਆਉਣ ਦੇ ਮਨਸ਼ਿਆਂ ਬਾਰੇ, ਇਰਾਦਿਆਂ ਬਾਰੇ ਮੈਨੂੰ ਕੋਈ ਵੀ ਕਿੰਨੀਆਂ ਵੀ ਸ਼ੰਕਾਵਾਂ ਕਿਉਂ ਨਾ ਹੋਣ, ਪਰ ਜਿੱਡੇ ਵੱਡੇ ਕੈਨਵਾਸ 'ਤੇ ਇਹ ਸਿਆਸਤ ਖੇਡੀ ਜਾ ਰਹੀ ਹੈ ਔਰ ਜਿੱਡੀ ਵੱਡੀ ਲੋੜ ਹੈ ਸਭ ਤੋਂ ਬਰੋਡੈਸਟ ਪੋਸੀਬਲ ਫਰੰਟ ਬਣਾਉਣ ਦੀ ਅਗੇਂਸਟ ਮੋਦੀ, ਉਹਦੇ ਵਿੱਚ ਅਲੱਗ-ਅਲੱਗ ਥਾਵਾਂ 'ਤੇ ਕਈ ਵੀਕ ਪੁਆਇੰਟ ਹੋਣਗੇ, ਕਈ ਸਟਰੋਂਗ ਪੁਆਇੰਟ ਹੋਣਗੇ। ਜਦੋਂ ਸੱਤਾ ਸਾਧਣੀ ਹੋਵੇ ਜਾਂ ਵੱਡੀ ਚੁਣੌਤੀ ਹੋਵੇ ਤਾਂ ਛੋਟੀਆਂ ਚੁਣੌਤੀਆਂ ਨੂੰ ਕਈ ਵਾਰ ਭੁੱਲਣਾ ਪੈਂਦਾ, ਪਾਸੇ ਕਰਨਾ ਪੈਂਦਾ, ਨਕਾਰਨਾ ਪੈਂਦਾ ਹੈਗਾ ਅਤੇ ਅੱਗੇ ਵਧਣਾ ਪੈਂਦਾ ਹੈਗਾ। ਸੋ ਸਿਰਫ ਇੰਨਾ ਹੀ ਮਾਮਲਾ ਹੈਗਾ, ਜਿਸ ਕਰਕੇ ਆਮ ਆਦਮੀ ਪਾਰਟੀ ਇਹਦਾ ਸਾਡੇ ਬਰੋਡ ਅਲਾਇੰਸ ਦਾ ਹਿੱਸਾ ਹੈਗੀ ਹੈ ਔਰ ਜੇ ਜਿੰਨੀ ਵੀ ਸੱਟ ਵੱਜ ਸਕਦੀ ਹੈ ਇਕੱਠੇ ਹੋ ਕੇ ਉਹ ਮਾਰਨੀ ਚਾਹੀਦੀ ਹੈ।
ਨਹੀਂ, ਜਿਸ ਤਰ੍ਹਾਂ ਹੁਣ ਪੰਜਾਬ ਸਰਕਾਰ ਦੇ ਪੰਜਾਬ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਦਾ, ਸੈਂਟਰ ਦੇ ਵਿੱਚ ਫਿਰ ਇਕੱਠੇ ਹੋ ਜਾਣਾ।
ਨਹੀਂ, ਇਕੱਠੇ ਹੋ ਇਸ ਤਰ੍ਹਾਂ ਨਹੀਂ ਹੈਗਾ ਜੀ। ਉਹਦੇ 'ਚ ਇੱਕ ਮਿਨੀਮਮ ਪ੍ਰੋਗਰਾਮ ਹੈਗਾ ਜਿਹੜਾ ਕਿ ਕਾਂਗਰਸ ਦਾ ਘੋਸ਼ਣਾ ਪੱਤਰ ਜਾਰੀ ਕੀਤਾ। ਜਿਹੜਾ ਬੰਦਾ ਉਸ ਪ੍ਰੋਗਰਾਮ ਨੂੰ ਮੰਨੂਗਾ ਜਾਂ ਉਸ ਉਹਦੇ ਉਹਦੇ ਆਧਾਰ 'ਤੇ ਸਾਂ ਜੋ ਸਾਂਝੀ ਰਾਏ ਬਣੂਗੀ ਸਾਰੀਆਂ ਵਿਰੋਧੀ ਪਾਰਟੀਆਂ ਨਾਲ, ਉਹਦੇ ਆਧਾਰ 'ਤੇ ਸਰਕਾਰ ਚੱਲੂਗੀ। ਜੋ ਮੰਨਦੇ ਨੇ ਤਾਂ ਕਿਸੇ ਨੂੰ ਕੀ ਇਤਰਾਜ਼ ਹੋਣਾ ਚਾਹੀਦਾ ਜੀ। ਪੰਜਾਬ ਵਿੱਚ ਜਦੋਂ ਪੰਜਾਬ ਦੀ ਗੱਲ ਆਊਗੀ ਤਾਂ ਜੋ ਇਹਨਾਂ ਦੀ ਪੰਜਾਬ 'ਚ ਕਮਜ਼ੋਰੀਆਂ ਨੇ, ਜਿਵੇਂ ਪੰਜਾਬ ਦੇ ਸੱਤੇ ਰਾਜ ਸਭਾ ਦੇ ਮੈਂਬਰ ਪੰਜਾਬ ਤੋਂ ਤਕਰੀਬਨ ਬਾਹਰੋਂ ਭੇਜ ਦਿੱਤੇ ਹੈਗੇ ਆ, ਪੰਜਾਬ 'ਚ ਕਿਸਾਨਾਂ ਨੂੰ ਮੁਆਵਜ਼ੇ ਨਹੀਂ ਮਿਲੇ, ਮੂੰਗੀ ਦੀ ਐਮ ਐਸ ਪੀ ਗਰੰਟੀ ਨਹੀਂ ਮਿਲੀ, ਪੰਜਾਬ ਦਾ ਹਜ਼ਾਰਾਂ ਕਰੋੜ ਰੁਪਈਆ ਬਾਹਰਲੇ ਸੂਬਿਆਂ 'ਚ ਇਸ਼ਤਿਹਾਰਾਂ ਰਾਹੀਂ ਖਰਚ ਕਰਕੇ, ਪੁਰਾਣੇ ਬਿਲਡਿੰਗਾਂ ਨੂੰ, ਪੁਰਾਣੇ ਸਕੂਲਾਂ ਨੂੰ, ਹਸਪਤਾਲਾਂ ਨੂੰ ਰੰਗ ਰੋਗਨ ਕਰਕੇ, ਆਪਣੀਆਂ ਪ੍ਰਾਪਤੀਆਂ ਦੱਸ ਕੇ ਲੋਕਾਂ ਨਾਲ ਜੋ ਫਰਾਡ ਕੀਤਾ ਜਾ ਰਿਹਾ ਹੈਗਾ, ਉਹ ਉਹਨਾਂ ਮੁੱਦਿਆਂ 'ਤੇ।
ਲੋਕਾਂ ਦੇ, ਪੰਜਾਬ ਦੇ ਲੋਕਾਂ ਦੇ ਵਿੱਚ ਮਨ ਦੀ ਇੱਕ ਮਨ 'ਚ ਇੱਕ ਸ਼ੰਕਾ ਵੱਡੀ ਹੈ ਕਿ ਅੱਜ ਗਾਂਧੀ ਨੂੰ ਵੋਟ ਪਾਉਂਦੇ ਨੇ, ਕੀ ਗੱਲ ਕੱਲ੍ਹ ਜੇ ਇਹੀ ਉੱਥੇ ਜਾ ਕੇ ਆਮ ਆਦਮੀ ਪਾਰਟੀ ਦਾ ਕੋਈ ਪ੍ਰੈਜ਼ੀਡੈਂਟ ਵਾਸਤੇ ਆ ਜਾਂਦਾ ਹੈ, ਪ੍ਰਧਾਨ ਮੰਤਰੀ ਵਾਸਤੇ, ਕੀ ਗਾਂਧੀ ਜੀ ਜਾ ਕੇ ਫਿਰ ਉਹਨਾਂ ਨੂੰ ਵੋਟ ਪਾਉਣਗੇ?
ਨਹੀਂ, ਇਹ ਨਹੀਂ ਗੱਲ ਹੁੰਦੀ। ਜਦੋਂ ਜਦੋਂ ਇੱਕ ਇਤਿਹਾਦ ਬਣਦਾ, ਜਦੋਂ ਇੱਕ ਕੋਈ ਅਲਾਇੰਸ ਬਣਦਾ ਹੈਗਾ, ਤਾਂ ਅਲਾਇੰਸ ਦੀਆਂ ਸ਼ਰਤਾਂ ਹੁੰਦੀਆਂ ਹੈਗੀਆਂ। ਉਹਦੇ 'ਚ ਆਮ ਆਦਮੀ ਪਾਰਟੀ ਜਿਹਦੇ ਜਿਹਦੇ ਮੈਂਬਰੇ ਕੁੱਲ ਤੇਰ੍ਹਾਂ ਖੜ੍ਹੇ ਹੈਗੇ ਹਿੰਦੁਸਤਾਨ 'ਚ, ਨਾ ਸਤਾਰਾਂ ਖੜ੍ਹੇ ਹਿੰਦੁਸਤਾਨ 'ਚ, ਤਾਂ ਉਹਦੇ ਉਹਦੇ ਇਹ ਆਸ ਕਰਨੀ ਕਿ ਉਹਨਾਂ 'ਚੋਂ ਪ੍ਰਧਾਨ ਮੰਤਰੀ ਅਹੁਦੇਦਾਰ ਹੋਊਗਾ ਜਾਂ ਕੋਈ ਇਹ ਬੜੀ ਚਾਂਸਸ ਕਾ ਕੋਈ ਹੈ ਨਹੀਂ। ਕਾਂਗਰਸ ਪਾਰਟੀ ਮੁੱਖ ਵਿਰੋਧੀ ਪਾਰਟੀ ਤੌਰ 'ਤੇ ਉੱਭਰ ਰਹੀ ਹੈਗੀ ਹੈ। ਸਾਰੇ ਦੇਸ਼ ਕਾਂਗਰਸ ਦੀ ਮੌਜੂਦਗੀ ਹੈਗੀ ਹੈ। ਕੀ ਬੰਗਾਲ, ਕੀ ਕਸ਼ਮੀਰ, ਕੀ ਪੰਜਾਬ, ਕੀ ਤਾਮਿਲਨਾਡੂ, ਕੀ ਕੇਰਲਾ, ਕੀ ਕੀ ਕਰਨਾਟਕਾ, ਕੀ ਰਾਜਸਥਾਨ, ਅਕਰੋਸ ਬੋਰਡ ਕਾਂਗਰਸ ਪਾਰਟੀ ਸਾਰੇ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਪ੍ਰੈਜ਼ੈਂਟ ਹੈਗੀ ਹੈ। ਬਾਕੀ ਸਾਰੀਆਂ ਖੇਤਰੀ ਪਾਰਟੀਆਂ ਹੈਗੀਆਂ, ਇਨਕਲੂਡਿੰਗ ਆਮ ਆਮ ਆਦਮੀ ਪਾਰਟੀ ਦੇ, ਸਿਵਾਏ ਦਿੱਲੀ ਅਤੇ ਪੰਜਾਬ ਤੋਂ ਹੋਰ ਕਿਤੇ ਇਸ ਦਾ ਕੋਈ ਵਜੂਦ ਨਹੀਂ ਹੈਗਾ। ਸਿਰਫ ਨਾਮ ਲੇਵਾ ਨੇ ਕੁਛ ਬੰਦੇ, ਉਹਨਾਂ ਦੇ ਆਧਾਰ 'ਤੇ ਪਾਰਟੀ ਨਹੀਂ ਖੜ੍ਹੀ ਹੁੰਦੀ ਹੈਗੀ ਹੈ। ਠੀਕ ਆ, ਆਉਣ ਵਾਲੇ ਸਮੇਂ 'ਚ ਜਮਹੂਰੀਅਤ ਹੈ, ਹਰ ਇੱਕ ਨੂੰ ਵਿ ਵਿਕਾਸ ਕਰਨ ਦਾ, ਪਾਰਟੀ ਦਾ ਸੰਗਠਨ ਮਜ਼ਬੂਤ ਕਰਨ ਦਾ ਹੱਕ ਹੈਗਾ, ਉਹ ਆਪਣਾ ਹੱਕ ਇੰਜੋਏ ਕਰਨਗੇ। ਜਦੋਂ ਲੱਗੂਗਾ ਕਿ ਲੋਕਾਂ ਨੂੰ ਕਿ ਵੀ ਹਾਂ ਇਹਨਾਂ ਦੇ ਹੱਥ ਸੱਤਾ ਦੇਣੀ ਹੈਗੀ, ਲੋਕੀ ਦੇ ਦੇਣਗੇ।
ਡਾਕਟਰ ਸਾਹਿਬ, ਪੋਸਤ ਦੀ ਖੇਤੀ ਦੀ ਗੱਲ ਕਰੀ ਸੀਗੀ ਤੁਸੀਂ ਪਿਛਲੀ ਪਾਰਲੀਮੈਂਟ ਦੇ ਵਿੱਚ ਵੀ, ਕੀ ਇਸ ਵਾਰ ਵੀ ਪੋਸਤ ਦੀ ਖੇਤੀ ਬਾਰੇ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਲੈ ਕੇ ਜਾਓ?
ਹਾਂਜੀ, ਦੇਖੋ, ਜਿਹੜਾ ਪੋਸਤ ਦੀ ਖੇਤੀ ਨਾਲੋਂ ਐਂ ਕਹੋ, ਜਿਹੜੀ ਮੈਂ ਫੀਮ ਭੁੱਕੀ ਦੀ ਗੱਲ ਕੀਤੀ ਸੀਗੀ ਕਿ ਜਿਹੜੇ ਰਵਾਇਤੀ ਨਸ਼ੇ ਪੰਜਾਬ ਹਜ਼ਾਰਾਂ ਸਾਲ ਤੋਂ ਵਰਤਦਾ ਆ ਰਿਹਾ ਹੈਗਾ, ਫੀਮ ਭੁੱਕੀ ਪੰਜਾਬ ਦੇ ਕਲਚਰ ਦਾ ਹਿੱਸਾ ਰਹੀ ਹੈ ਔਰ ਪੰਜਾਬ ਨਿਸ਼ਚਿਤ ਮਾਤਰਾ 'ਚ ਮਾੜੀ ਮੋਟੀ ਫੀਮ ਭੁੱਕੀ ਹਜ਼ਾਰਾਂ ਸਾਲ ਤੋਂ ਵਰਤਦਾ ਆ ਰਿਹਾ ਹੈਗਾ। ਫੀਮ ਭੁੱਕੀ ਜਿਹੜੇ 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 ਗ੍ਰਸਤ ਲੋਕ ਨੇ, ਜਿਹਨੂੰ ਅਮਲੀ ਕਹਿੰਦੇ ਹੈਗੇ, ਸਾਡੇ ਸੱਭਿਆਚਾਰ ਦਾ ਹਿੱਸਾ ਹੈਗੇ ਪੰਜਾਬ ਦਾ। ਸਿ ਸਿੱਠਣੀਆਂ, ਗੀਤ, ਚੁਟਕਲੇ, ਟਿੱਚਰਾਂ ਅਮਲੀਆਂ ਦੇ ਨਾਂ 'ਤੇ ਪੰਜਾਬ ਹਰ ਪਿੰਡ 'ਚ ਹੁੰਦੀਆਂ ਆਈਆਂ ਨੇ ਅਤੇ ਟਿੱਚਰ ਕਰਨੀ, ਟਿੱਚਰ ਕਰਵਾਉਣੀ, ਇਹ ਪੰਜਾਬ ਦਾ ਕਲਚਰ ਰਿਹਾ ਹੈਗਾ, ਮਤਲਬ ਨਸ਼ਾਗ੍ਰਸਤ ਫੀਮ ਭੁੱਕੀ ਵਾਲਿਆਂ ਨਾਲ ਹੈਗਾ। ਔਰ ਇੱਕ ਸਾਊ ਨਸ਼ਾ, ਕਮਾਊ ਨਸ਼ਾ ਹੈਗਾ। ਸ਼ਰਾਬ ਦੇ ਠੇਕੇ ਜਿਹੜੇ ਖਤਰਨਾਕ ਸ਼ਰਾਬ ਹੈਗੀ, ਐਕਸੀਡੈਂਟ ਕਰਾਉਂਦੀ ਘਰਾਂ 'ਚ, ਔਰਤਾਂ ਦੀ ਹਿੰਸਾ, ਔਰਤਾਂ ਦੀ ਹਿੰਸਾ ਹੁੰਦੀ ਹੈ, ਜਿਗਰ ਖਰਾਬ ਹੁੰਦਾ ਹੈਗਾ, ਐਕਸੀਡੈਂਟ 'ਚ ਮਰਦੇ ਆ।